ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤੇ ਲੱਗਦੇ ਸਾਲਾਨਾ ਜੋੜ ਮੇਲਾ ਰਮਦਾਸ ਨੂੰ ਲੈ ਕੇ ਫਤਿਹਗੜ ਚੂੜੀਆਂ ਤੋਂ ਰਮਦਾਸ ਤੱਕ ਲੱਗੀਆਂ ਭਾਰੀ ਰੌਣਕਾਂ। ਪਿੰਡ-ਪਿੰਡ ਅੱਡਿਆਂ ਤੇ ਸੰਗਤਾਂ ਵੱਲੋਂ ਲਗਾਏ ਗਏ ਲੰਗਰ, ਸੰਗਤਾਂ 'ਚ ਮੇਲੇ ਨੂੰ ਲੈ ਕੇ ਭਾਰੀ ਉਤਸ਼ਾਹ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਰਮਦਾਸ 'ਚ ਲੱਗਦੇ ਜੋੜ ਮੇਲੇ ਨੂੰ ਸਮਰਪਿਤ ਫਤਿਹਗੜ ਚੂੜੀਆਂ ਤੋਂ ਰਮਦਾਸ ਤੱਕ ਸੰਗਤਾਂ 'ਚ ਭਾਰੀ ਉਤਸ਼ਾਹ ਦਿੱਤਾ ਅਤੇ ਪਿੰਡ-ਪਿੰਡ ਲੰਗਰ ਲਗਾਏ ਗਏ ਤੇ ਇਸ ਮੌਕੇ ਵੱਡੀ ਗਿਣਤੀ 'ਚ ਸੰਗਤਾਂ ਰਮਦਾਸ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਈਆਂ। ਪਾਲੋਵਾਲੀ ਤੋਂ ਫਤਿਹਗੜ ਚੂੜੀਆਂ ਅਤੇ ਰਮਦਾਸ ਸੜਕ ਉੱਪਰ ਲੱਗੇ ਪਿੰਡਾਂ 'ਚ ਵੱਖ-ਵੱਖ ਲੰਗਰਾਂ ਦੀਆਂ ਦਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ ਅਤੇ ਸੰਗਤਾਂ 'ਚ ਜੋ ਭਾਰੀ ਉਤਸ਼ਾਹ ਸੀ, ਕੀ ਕੁਝ ਕਿਹਾ ਪਿੰਡ ਦੀਆਂ ਪ੍ਰਬੰਧਕ ਕਮੇਟੀਆਂ ਅਤੇ ਸੇਵਾਦਾਰਾਂ ਨੇ।
ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜਾ ਰਮਦਾਸ ਵਿਖੇ ਹਰ ਸਾਲ ਦੀ ਤਰ੍ਹਾਂ ਇਹ ਮਨਾਇਆ ਜਾਂਦਾ। ਇਸ ਸਾਲ ਵੀ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਜੋੜ ਮੇਲਾ ਲਗਾਤਾਰ ਅੱਜ ਚਾਰ ਦਿਨ ਹੋਏ ਸੰਗਤਾਂ ਵੱਲੋਂ ਉਹ ਮਨਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਬਾਬਾ ਬੁੱਢਾ ਸਾਹਿਬ ਲੰਮਾ ਸਮਾਂ, ਕਈ ਸਾਲ ਜਿਹੜੇ ਉਹਨਾਂ ਰਮਦਾਸ ਵਿਖੇ ਗੁਜ਼ਾਰੇ ਅਤੇ ਅੰਤਮ ਸਮਾਂ ਵੀ ਉਹਨਾਂ ਦਾ ਰਮਦਾਸ ਵਿਖੇ ਹੀ ਗੁਜ਼ਰਿਆ, ਜਿੱਥੇ ਕਿ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਨੇ ਉਹਨਾਂ ਦੀਆਂ ਅੰਤਮ ਰਸਮਾਂ ਇੱਥੇ ਪੂਰੀਆਂ ਕੀਤੀਆਂ ਤੇ ਉਸ ਉਸ ਤੋਂ ਬਾਅਦ ਚੌਥੇ ਤੇ ਇਹ ਜਿਹੜਾ ਜੋੜ ਮੇਲਾ ਵਾ ਸ਼ੁਰੂ ਹੋਇਆ ਅਤੇ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਜਿਹੜਾ ਵਾ ਸੰਗਤਾਂ ਉਹਨਾਂ ਦੀਆਂ ਚੌਥੇ ਜੋੜ ਮੇਲਾ ਮਨਾਉਂਦੀਆਂ ਆ ਰਹੀਆਂ। ਅੱਜ ਜਿਹੜਾ ਲਗਾਤਾਰ ਚੌਥਾ ਦਿਨ ਹੋ ਗਿਆ ਜੋੜ ਮੇਲਾ ਨੂੰ ਮਨਾਉਂਦਿਆਂ ਅਤੇ ਆਪਾਂ ਇਸ ਵੇਲੇ ਮੌਜੂਦ ਹਾਂ ਬੱਦੋਵਾਲ ਖੁਰਦ ਵਿਖੇ ਅਤੇ ਫਤਿਹਗੜ ਚੂੜੀਆਂ ਦੇ ਦੂਰ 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 ਤੋਂ ਲੈ ਕੇ ਅ, ਜਿਹੜੇ ਰੋਡ ਨੇ, ਹਰ ਰੋਡ ਉੱਪਰ ਵੱਖ-ਵੱਖ ਪਿੰਡਾਂ ਦੇ ਲੋਕ ਜਿਹੜੇ ਇਕੱਠੇ ਹੋ ਕੇ ਆਪਣੇ ਨਗਰ ਦੇ ਸਹਿਯੋਗ ਨਾਲ ਸੰਗਤਾਂ ਜੋ ਰਮਦਾਸ ਲਈ ਜਾਂਦੀਆਂ ਨੇ ਜੋੜ ਮੇਲੇ ਲਈ, ਉਹਨਾਂ ਲਈ ਇੱਥੇ ਵੱਖ-ਵੱਖ ਪ੍ਰਕਾਰ ਦੇ ਲਗਾਤਾਰ ਚਾਰ ਦਿਨ ਲੰਗਰ ਵਰਤਾਏ ਜਾਂਦੇ ਨੇ ਤੇ ਲੱਖਾਂ ਦੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਉਹ ਰਮਦਾਸ ਨਤਮਸਤਕ ਹੋਣ ਜਾਂਦੀਆਂ। ਇੱਥੇ ਬੱਦੋਵਾਲ ਖੁਰਦ, ਹਕੀਮ ਬੇਗ, ਛਾਂਗੇ ਵਾਲੀ, ਹਰਦੋਵਾਲ, ਫੱਤੇ ਵਾਲੀ, ਅ, ਹਰਦੋਵਾਲ ਕਲਾਂ, ਹਰਦੋਵਾਲ ਖੁਰਦ ਜਿਹੜੀਆਂ ਸੰਗਤਾਂ ਨੇ, ਰਮਦਾਸ ਤੱਕ ਜਿੰਨੇ ਵੀ ਪਿੰਡ ਨੇ, ਅ, ਪਿੰਡਾਂ ਦੇ ਲੋਕ ਜਿਹੜੇ ਨੇ, ਸੰਗਤਾਂ ਨੇ, ਜਾਣ ਵਾਲੀਆਂ ਸੰਗਤਾਂ ਲਈ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਉਂਦੀਆਂ ਨੇ। ਆਪਾਂ ਗੱਲਬਾਤ ਕਰਦੇ ਹਾਂ ਵੱਖ-ਵੱਖ ਪਿੰਡਾਂ ਦੇ ਪ੍ਰਬੰਧਕ ਕਮੇਟੀਆਂ ਨਾਲ, ਪ੍ਰਧਾਨਾਂ ਨਾਲ ਸ- ਅਤੇ ਸੰਗਤਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦਾ ਜਨਮ ਸਥਾਨ ਪਿੰਡ ਕੱਥੂ ਨੰਗਲ ਵਿਖੇ ਹੋਇਆ, ਉਹਨਾਂ ਦਾ ਅੰਤਮ ਸਮਾਂ ਜੋ ਰਮਦਾਸ ਨਗਰ ਦੀ ਧਰਤੀ ਤੇ ਬਤੀਤ ਹੋਇਆ। ਇੱਥੇ ਤਕਰੀਬਨ ਬਾਬਾ ਬੁੱਢਾ ਸਾਹਿਬ ਜੀਆਂ ਨੇ ਪੱਚੀ ਸਾਲ ਗਿਆਰਾਂ ਮਹੀਨੇ ਤੇ ਨੌਂ ਦਿਨ ਦਾ ਤਪ ਕੀਤਾ। ਇੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਨਾਨਕੇ ਪਰਿਵਾਰ ਰਹਿੰਦਾ ਸੀ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਨਾਲ ਰਮਦਾਸ ਦੀ ਧਰਤੀ ਤੇ ਉਹਨਾਂ ਦਾ ਪਹਿਲੀ ਵਾਰੀ ਮਿਲਾਪ ਹੋਇਆ ਤੇ ਜਦੋਂ ਇੱਥੇ ਮਿਲਾਪ ਹੋਇਆ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀਆਂ ਨੇ ਛੋਟੀ ਉਮਰ ਦੇ ਵਿੱਚ ਹੋਣ ਕਰਕੇ ਉਸ ਵਕਤ ਜੋ ਗੁਰੂ ਸਾਹਿਬ ਜੀ ਦੀ ਸੇਵਾ ਕੀਤੀ, ਉਸ ਸੇਵਾ ਤੋਂ ਖੁਸ਼ ਹੋ ਕੇ ਸੱਚੇ ਪਾਤਸ਼ਾਹ ਜੀ ਨੇ ਬੁੱਢੇ ਹੋਣ ਦਾ ਖਿਤਾਬ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਬਖਸ਼ਿਆ। ਪਹਿਲਾ ਨਾਮ ਉਹਨਾਂ ਦਾ ਬੂੜਾ ਸੀ ਤੇ ਜੇ ਉਹਨਾਂ ਦੀ ਅੰਦਰਲੀ ਅਵਸਥਾ ਹੋਣ ਕਰਕੇ ਬੁੱਢਿਆਂ ਵਾਲੇ ਉਹਨਾਂ ਨੂੰ ਬੁ- ਬੁੱਢਾ ਸਾਹਿਬ ਜੀ ਆਖਣਾ ਲੱਗ ਪਏ। ਤੇ ਅੱਜ ਜੋ ਜੋੜ ਮੇਲਾ ਆਪਾਂ ਸਾਰੇ ਵੇਖ ਰਹੇ ਹਾਂ, ਜਿਸ ਜੋੜ ਮੇਲੇ ਦੇ ਵਿੱਚ ਇਹ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਪਿੰਡ ਬੱਤੀ ਛਾਂਗੇ ਵਾਲੀ, ਜੋ ਅੱਜ ਚੌਥੇ ਦਿਨ ਦੇ ਲੰਗਰ ਚੱਲ ਰਹੇ ਨੇ। ਚਾਰ ਦਿਨਾਂ ਤੋਂ ਲਗਾਤਾਰ ਸੇਵਾ ਚੱਲ ਰਹੀ ਹੈ ਸੰਗਤਾਂ ਦੇ ਸਹਿਯੋਗ ਦੇ, ਪੂਰੇ ਨਗਰ ਦੇ ਸਹਿਯੋਗ ਨਾਲ, ਰਸਤੇ ਵਿੱਚ ਆਉਂਦੀਆਂ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਕਿਰਪਾ, ਅਪਾਰ ਕਿਰਪਾ ਚੱਲ ਰਹੀ ਆ। ਤਕਰੀਬਨ ਦੋ ਇੱਕ ਦੋ ਦਿਨ ਦੇ ਹੋਰ ਲੰਗਰਾਂ ਦੀ ਸੇਵਾ ਚੱਲਣੀ ਆ। ਇਸੇ ਤਰ੍ਹਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਆਪਾਂ ਇਸ ਵੇਲੇ ਮੌਜੂਦ ਹੈ ਪਿੰਡ ਹਰਤੁਰਵਾਲ ਖੁਰਦ ਵਿਖੇ, ਜਿੱਥੇ ਕਿ ਜੋੜ ਮੇਲੇ ਬਾਬਾ ਬੁੱਢਾ ਸਾਹਿਬ ਦੇ ਚੌਥੇ ਨੂੰ ਲੈ ਕੇ ਪਿੰਡ ਦੀ ਪ੍ਰਬੰਧਕ ਕਮੇਟੀ ਅਤੇ ਪ੍ਰਧਾਨ ਹੋਰਾਂ ਵੱਲੋਂ ਕਾਫੀ ਰਲ ਕੇ ਸੰਗ- ਪਿੰਡ ਦੇ ਸਹਿਯੋਗ ਨਾਲ ਲੰਗਰਾਂ ਦੇ ਵਧੀਆ ਪ੍ਰਬੰਧ ਕੀਤੇ ਗਏ ਤੇ ਸੰਗਤਾਂ ਇੱਥੇ ਲੰਗਰ ਵੀ ਛਕ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਅ, ਹਾਂਜੀ, ਕਿਸ ਤਰ੍ਹਾਂ ਦੀਆਂ ਅ, ਤਿੰਨ ਦਿਨ ਤੋਂ ਲਗਾਤਾਰ ਤਿਆਰੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਸੀਗੇ ਤੇ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਅ, ਸੰਗਤਾਂ ਲਈ ਜਿਹੜੀਆਂ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਨਤੀ ਹੈ ਕਿ ਮਤਲਬ ਹਰ ਸਾਲ ਕਾਫੀ ਟਾਈਮ ਤੋਂ ਅਠਾਸੀ ਤੋਂ ਸ਼ੁਰੂ ਹੋਇਆ ਜੀ ਸਾਡਾ ਲੰਗਰ ਜੀ, ਤੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੀ ਕਿਰਪਾ ਨਾਲ ਜੋ ਹਰ ਸਾਲ ਚੱਲਦਾ ਹੈ ਜੀ। ਇਹ ਜਿਹੜੀ ਵੱਡੀ ਚੌਥ ਹੈ ਬਾਬਾ ਜੀ ਦੇ, ਉਹਨਾਂ ਦੇ ਜਦੋਂ ਸਤਿਕਾਰ ਹੋਣ ਤੋਂ ਬਾਅਦ ਮਤਲਬ ਹੁੰਦੀ ਹੈ ਨਾ, ਇਹ ਜਾਨਾ ਹਾਂਜੀ ਚੱਲਦਾ ਜੀ। ਇਹ ਕਰਕੇ ਸਾਡੇ ਪਿੰਡ ਦਾ ਬੜਾ ਸਹਿਯੋਗ ਹੈ ਸਾਡੇ ਨਾਲ। ਅਸੀਂ ਪ੍ਰਬੰਧਕ ਵੀਰ ਵੀ ਸਾਰੇ ਇਕੱਠੇ ਹੋਏ ਨੇ ਹਾਂਜੀ, ਤੇ ਨਾਲ ਪਿੰਡ ਵਾਲੇ ਸਹਿਯੋਗ ਕਰਦੇ ਨੇ, ਬੜੀ ਰਸਦ ਪਸਤ ਭੇਜਦੇ ਨੇ, ਸੇਵਾ ਵੀ ਕਰਦੇ ਨੇ। ਬੜੀ ਮਾਰੀ ਕਿਰਪਾ ਹੈ ਬਾਬਾ ਬੁੱਢਾ ਸਾਹਿਬ ਜੀ, ਜੋ ਕਿ ਆਈ ਆਉਣ ਜਾਣ ਵਾਲੀਆਂ ਸੰਗਤਾਂ ਵਾਸਤੇ ਲੰਗਰ ਲਗਾਇਆ ਜਾਂਦਾ ਹਰ ਸਾਲ ਜੀ। ਇਸ ਵਿੱਚ ਮਾਰੀ ਕਿਰਪਾ ਨਾਲ ਖੀਰ, ਹੋਰ ਪ੍ਰਸਾਦੇ, ਜਲੇਬਾਂ ਦੇ ਲੰਗਰ ਤਿਆਰ ਹੁੰਦੇ ਨੇ, ਚਾਹ ਪਾਣੀ, ਪਕੌੜੇ, ਆਣਾ ਵਗੈਰਾ ਸਭ ਜੋ ਵੀ ਮਤਲਬ ਬੜੀ ਕਿਰਪਾ ਵਾਹਿਗੁਰੂ ਦੀ, ਜਿਸ ਕਰਕੇ ਮਹਾਰਾਜ ਦੀ ਕਿਰਪਾ ਨਾਲ ਲੰਗਰ ਚੱਲ ਰਿਹਾ ਜੀ।
ਹਾਂਜੀ ਬਾਬਾ ਜੀ, ਕਿਸ ਤਰ੍ਹਾਂ ਅ, ਸਾਰਾ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੇ ਸਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਸਮੂਹ ਨਗਰ ਨਿਵਾਸੀ ਸਾਧ ਸੰਗਤ ਵੱਲੋਂ ਲੰਗਰ ਦੇ ਪ੍ਰਬੰਧ ਕੀਤੇ ਜਾਂਦੇ ਹਨ ਸੰਗਤਾਂ ਨੂੰ ਜੀ ਆਇਆਂ ਕਰਨ ਕਹਿਣ ਵਾਸਤੇ, ਔਰ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਸਦਕਾ ਇਹ ਲੰਗਰ ਚੱਲ ਰਹੇ ਹਨ। ਸਮੁੱਚਾ ਨਗਰ ਸੰਗਤਾਂ ਦੀ ਸੇਵਾ ਵਿੱਚ ਹਾਜ਼ਰੀ ਭਰਦਾ ਹੈ, ਸੇਵਾ ਕਰਦਾ ਹੈ ਤੇ ਨਾਲ ਸਾਰੇ ਪ੍ਰਬੰਧਕ ਜਨ ਨਾਲ ਰਲ ਕੇ ਬੜਾ ਵਧੀਆ ਤਰੀਕੇ ਦੇ ਨਾਲ ਬੜੇ ਲੰਮੇ ਸਮੇਂ ਤੋਂ ਜਿਹੜਾ ਹੈ ਲੰਗਰ ਦੀ ਸੇਵਾ ਚੱਲ ਰਹੀ ਹੈ। ਔਰ ਮੈਂ ਧੰਨਵਾਦੀ ਹਾਂ ਆਪਣੇ ਪੱਤਰਕਾਰ ਵੀਰਾਂ ਦਾ, ਜਿਹੜਾ ਸਾਡਾ ਅੱਜ ਦਾ ਇਹ ਪ੍ਰੋਗਰਾਮ ਦੇਖਣ ਵਾਸਤੇ ਪਹੁੰਚੇ ਨੇ। ਬਹੁਤ ਬਹੁਤ ਦਿਲਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਚੌਥ ਦਾ ਜੋੜ ਮੇਲਾ ਕਰ ਕਰਕੇ ਸਾ- ਸਾਰੇ ਨਗਰ ਨੇ, ਪਿੰਡ ਫਤਿਹਵਾਲੀ ਸਾਧ ਸੰਗਤ ਨੇ ਰਲ ਕੇ ਲੰਗਰ ਗੁਰੂ ਕੇ ਬਦਾਨੇ ਗੁ- ਅਮ ਬਣਾਏ ਹਨ, ਜੋ ਸੰਗਤਾਂ ਨੂੰ ਸੰਗਤਾਂ ਵਰਤਾ ਰਹੀਆਂ ਹਨ। ਬੜੇ ਉਤਸ਼ਾਹ ਨਾਲ, ਬੜੇ ਪ੍ਰੇਮ ਨਾਲ ਸਾਧ ਸੰਗਤ ਜੀ, ਸਾਰੇ ਨਗਰ ਨੇ ਬੜੇ ਪ੍ਰੇਮ ਨਾਲ ਸੇਵਾ ਕਰ ਰਹੇ ਨੇ। ਤਿੰਨ ਦਿਨ ਹੋ ਗਏ ਨੇ ਅੱਜ ਬਾਬਾ ਬੁੱਢਾ ਸਾਹਿਬ ਜੀ ਦੀ ਚੌਥ ਦਾ ਜੋ ਪੁਰਬ ਮਨਾਇਆ ਜਾ ਰਿਹਾ ਹੈ, ਉਹ ਚੰਗੀ ਤਰ੍ਹਾਂ ਸੇਵਾਦਾਰ ਸੇਵਾ ਨਿਭਾ ਰਹੇ ਹਨ ਅਤੇ ਇਲਾਕੇ ਦੀਆਂ ਸੰਗਤਾਂ ਵੀ ਸਾਥ ਦੇ ਰਹੀਆਂ ਹਨ। ਬਹੁਤ ਖੁਸ਼ੀਆਂ ਹਨ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਬੜੀ ਕਿਰਪਾ ਕੀਤੀ ਹੈ। ਸਾਰੇ ਬੱਚਿਆਂ ਨੂੰ, ਨਗਰ ਦਿਆਂ ਨੂੰ, ਪਰਿਵਾਰਾਂ ਨੂੰ ਡੇਰਿਆਂ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਬੱਚਿਆਂ ਦੇ ਵੀਜ਼ੇ ਦਿੱਤੇ ਨੇ। ਸੰਗਤਾਂ ਨੂੰ ਬੜਾ ਬਾਬਾ ਬੁੱਢਾ ਸਾਹਿਬ ਜੀ ਨੇ ਖੁਸ਼ ਕੀਤਾ, ਨਿਹਾਲ ਕੀਤਾ। ਇਸ ਕਰਕੇ ਹਰ ਸਾਲ ਦੀ ਤਰ੍ਹਾਂ ਤਕਰੀਬਨ ਵੀਹ ਸਾਲ ਹੋ ਗਏ ਹਨ ਕਿ ਸੰਗਤਾਂ ਬੜੇ ਉਤਸ਼ਾਹ ਨਾਲ ਬਾਬਾ ਬੁੱਢਾ ਸਾਹਿਬ ਜੀ ਦਾ ਚੌਥਾ ਮਿਲ ਮਨਾਉਂਦੀਆਂ ਹਨ ਅਤੇ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਲੰਗਰ ਜੋ ਕੋਲਡ ਡਰਿੰਕ ਦਾ ਲਾਇਆ ਨਾ ਸੰਗਤ ਨੇ, ਇਹ ਪੱਤੀ ਟਿੰਬਰਾਂ ਵਾਲੀ ਹੈ, ਪਿੰਡ ਹਰਦੋਵਾਲ ਦੇ ਵਿੱਚ ਵੱਜਦੀ ਹੈ। ਤੇ ਮੁੰਡਾ ਹਰਮਨਜੀਤ ਸਿੰਘ ਆਸਟ੍ਰੇਲੀਆ ਗਿਆ, ਉਹ ਕਹਿੰਦਾ ਬਾਬੇ ਬੁੱਢੇ ਸਾਹਿਬ ਨੇ ਮੇਰੇ ਤੇ ਮਿਹਰ ਕੀਤੀ, ਸੱਚੇ ਪਾਤਸ਼ਾਹ ਨੇ, ਗੁਰੂ ਰਾਮਦਾਸ ਨੇ ਇੱਥੋਂ ਤੱਕ ਮੈਨੂੰ ਪਹੁੰਚਾਇਆ। ਤੇ ਉਹਦੇ ਮਨ 'ਚ ਤ੍ਰਿਸ਼ਨਾ ਹੈ, ਅਸਲ ਮਤਲਬ ਆਸ਼ੀਸ਼ ਮੈਂ ਇਹ ਕੰਮ ਲੰਗਰ ਲਾਉਣਾ ਲਾਉਣਾ। ਉਹਨਾਂ ਦੇ ਸਾਰਾ ਪਰਿਵਾਰ ਰਲ ਕੇ, ਜਿੰਨਾ ਸੱਜਣ ਸਰੀਕਾ ਸਭ ਕੋਲ ਰਲ ਕੇ ਫੇਰ ਲਾਉਂਦੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ, ਬਾਬੇ ਬੁੱਢੇ ਸਾਹਿਬ ਧੰਨ ਧੰਨ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਕਰ ਗੁਰੂ ਰਾਮਦਾਸ ਵੀਰ ਦੇ ਪੁੱਤ ਦੀਆਂ।
ਬਾਬਾ ਬੁੱਢਾ ਸਾਹਿਬ ਦੀਆਂ ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ 'ਚ ਜਿਹੜੀਆਂ ਗੂੰਜਾਂ ਪੈਣ ਡੀਆਂ।
ਚੜ੍ਹ ਅੱਜ ਗੂੰਜਾਂ ਪੈਣ ਡੀਆਂ, ਗੁਰੂ ਰਾਮਦਾਸ ਜੀ ਮਿਹਰ, ਬਾਬੇ ਬੁੱਢੇ ਸਾਹਿਬ ਚੜ੍ਹਦੀ ਕਲਾ। ਸੰਗਤਾਂ ਵੇਖੋ, ਸੰਗਤਾਂ ਹੜ੍ਹ ਆਇਆ ਸੱਚੇ ਪਾਤਸ਼ਾਹ, ਇੱਧਰ ਵੇਖੋ ਪਿੱਛੇ ਨੂੰ ਜੀ ਗੁਰੂ ਰਾਮਦਾਸ।
ਅੱਜ ਕਿੰਨੇ ਕਿੰਨੇ ਦਿਨ ਹੋ ਗਏ ਅ, ਲੰਗਰ ਲਾਉਂਦੇ?
ਅੱਜ ਤਿੰਨ ਦਿਨ ਹੋ ਗਏ ਫਿਰ, ਤਿੰਨ ਦਿਨ, ਪੰਜ ਤਿੰਨ ਤਾਂ ਲਗਾਤਾਰ ਚੱਲਣ ਡਿਆ।
ਲਗਾਤਾਰ ਚੱਲ ਰਿਹਾ।
ਵਾਹਿਗੁਰੂ।
ਹਾਂਜੀ ਬਾਬਾ ਜੀ, ਕਿਹੜਾ ਨਗਰ ਆ ਜਿਹੜੇ ਤੁਸੀਂ ਆਪਣਾ ਇੱਥੇ ਆਣ ਕੇ ਤੇ ਬਾਬਾ ਬੁੱਢਾ ਸਾਹਿਬ ਦੀ ਜਿਹੜੀ ਆ ਸੰਗਤਾਂ ਦੀ ਸੇਵਾ ਕਰ ਰਹੇ ਹੋ?
ਬੇਨਤੀ ਹੈ ਜੀ, ਅਸੀਂ ਮਾਨ ਸੈਂਡਬਾਲ ਤੋਂ ਸਮੂਹ ਸੰਗਤ ਦੇ ਸਹਿਯੋਗ ਨਾਲ ਇੱਥੇ ਕੋਈ ਤਕਰੀਬਨ ਸੋਲਾਂ ਸਤਾਰਾਂ ਸਾਲ ਤੋਂ ਸੇਵਾ ਕਰ ਰਹੇ ਹਾਂ ਤੇ ਇਸ ਘਰ ਦੇ ਵਿੱਚ ਅਸੀਂ ਕੋਈ ਤਿੰਨ ਕੁ ਸਾਲ ਤੋਂ ਸੇਵਾ ਕਰ ਰਹੇ ਹਾਂ। ਇੱਥੇ ਆਣ ਕੇ ਸਾਡੇ ਨਗਰ ਦੇ ਸਮੂਹ ਸਾਧ ਸੰਗਤ ਬੜਾ ਸਹਿਯੋਗ ਦੇ ਰਹੀ ਆ ਔਰ ਬਾਬਾ ਬੁੱਢਾ ਸਾਹਿਬ ਜੀ ਦੇ ਇਸ ਸ਼ਰਾਧਾਂ ਚੌਥ ਦੇ ਜੋੜ ਮੇਲੇ ਤੇ ਜਿੰਨਾ ਵੀ ਵੱਧ ਤੋਂ ਵੱਧ ਕਿਸੇ ਕੋਲ ਤਨ ਮਨ ਧਨ ਦੇ ਨਾਲ ਸੇਵਾ ਹੁੰਦੀ ਹੈ, ਉਹ ਕਰਦੇ ਆ, ਬੜੀ ਸ਼ਰਧਾ ਨਾਲ ਕਰਦੇ ਆ। ਆ ਤੁਸੀਂ ਦੇਖ ਹੀ ਲਿਆ ਹੁਣ ਇੱਥੇ ਤੇ ਇਹ ਮਤਲਬ ਇਸ ਤਰ੍ਹਾਂ ਇੰਨੇ ਚਿਰ ਤੋਂ ਅਸੀਂ ਸੇਵਾ ਚ ਕਰ ਰਹੇ ਹਾਂ ਮਾਨ ਸੈਂਡਵਾ ਤੋਂ। ਇਹ ਨਗਰ ਛਾਪਿਆ ਛਾਂਗਿਆ ਮਾਰੀ ਆ।
ਬਾਬਾ ਜੀ, ਇਸ ਤਰ੍ਹਾਂ ਵਾ ਵੀ ਇਹ ਉਹ ਨਗਰ ਕਾਫੀ ਦੂਰ ਆ ਤੇ ਪਹਿਲਾਂ ਹੀ ਨਗਰ ਦੇਖਿਆ ਵਾ ਜਿਹੜਾ ਉੱਥੋਂ ਆਣ ਕੇ ਇੱਥੇ ਸੇਵਾ ਕਰਦੇ ਆ।
ਇਹ ਤੁਹਾਡੇ ਸਾਧ ਸੰਗਤ ਦੀ ਕਿਰਪਾ ਹੀ ਆ ਜੀ ਇੱਥੇ।
ਨਹੀਂ ਤੇ ਆਹ ਰੋਡ ਵਾਲੇ ਹੀ ਸਾਰੇ ਜਿਹੜੇ ਪਿੰਡ ਹੈ ਨਾ, ਉਹਨਾਂ ਦੀ ਸੇਵਾ ਚੱਲ ਰਹੀ ਆ ਤੇ ਤੁਹਾਡਾ ਨਗਰ ਆ ਜਿਹੜਾ ਦੂਸਰੇ ਪਾਸੇ ਤੋਂ ਆਣ ਕੇ ਇੱਥੇ ਸੇਵਾ ਕਰ
ਹਾਂਜੀ ਹਾਂਜੀ ਹਾਂਜੀ। ਇਹ ਜੀ ਇਹ ਬੜੇ ਚਿਰ ਦੀ ਗੱਲ ਹੈ, ਤੁਹਾਨੂੰ ਦੱਸਿਆ ਜਦੋਂ ਪਹਿਲਾਂ ਆਪਾਂ ਸ਼ੁਰੂ ਕੀਤਾ ਸੀ। ਮੈਂ ਪਿੰਡ ਦਾ ਵਾਸੀ ਵੀ ਹਾਂ ਉੱਥੋਂ ਦਾ, ਮੇਰੇ ਕੋਲ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਹੈ। ਉਸ ਵਕਤ ਇਹ ਸਾਡੇ ਪ੍ਰਧਾਨ ਸਾਹਿਬ ਸੀ ਅਮਰਪਾਲ ਸਿੰਘ, ਇਹਨਾਂ ਨੇ ਵਿਚਾਰ ਕੀਤੀ, ਮੈਂ ਕਿਹਾ ਵੀ ਇਹ ਤਾਂ ਬਾਬਾ ਬੁੱਢਾ ਸਾਹਿਬ ਦੇ ਚੌਕ ਦੇ ਉੱਤੇ ਲੰਗਰ ਲਾਇਆ ਕਰੀਏ। ਅਸੀਂ ਫਿਰ ਇਹ ਸੋਚਿਆ ਵੀ ਜਿੱਥੇ ਕੋਈ ਸਾਨੂੰ ਵਿਹਲਾ ਥਾਂ ਮਿਲੇ ਨਾ, ਉੱਥੇ ਲਾਇਆ ਕਰੀਏ। ਇੱਥੇ ਸਾਨੂੰ ਅਸੀਂ ਆਏ ਤੋਂ ਤੇ ਇੱਥੇ ਸਾਨੂੰ ਦਿਸਿਆ ਵਿਹਲਾ ਥਾਂ। ਇੱਥੇ ਇਹਨਾਂ ਦੇ ਸਾਂਝ ਵੀ ਹੈਗੀ ਸੀ ਪਰਲੇ ਘਰ, ਇਹ ਨਹੀਂ ਪਹਿਲੋਂ ਪਰਲੇ ਘਰ ਦੀ ਗੱਲ ਹੈ। ਉੱਥੇ ਅਸੀਂ ਆਏ, ਉੱਥੇ ਕਾਫੀ ਚਿਰ ਅਸੀਂ ਸੇਵਾ ਕਰਦੇ ਰਹੇ, ਮਹਾਰਾਜ ਦੀ ਕਿਰਪਾ ਦੇ ਨਾਲ ਸਾਡੀ ਸਾਧ ਸੰਗਤ ਸੇਵਾ ਕਰਦੀ ਰਹੀ। ਉੱਥੇ ਫਿਰ ਇੱਕ ਸਿੰਘ ਸੀਗਾ, ਉਹ ਕਹਿਣ ਲੱਗਾ, ਅਸੀਂ ਇਹ ਕਹਿੰਦੇ ਹਾਂ ਸਾਨੂੰ ਦਿਨ ਦੇ ਦਿਨ ਟਾਈਮ ਦਿਆ ਕਰੋ। ਉਹ ਕਹਿਣ ਲੱਗਾ, ਨਹੀਂ, ਅਸੀਂ ਦਿਨ ਦੇ ਦਿਨ ਟਾਈਮ ਅਸੀਂ ਹੁਣ ਆਪਣਾ ਲੈਣਾ, ਅਸੀਂ ਤੁਹਾਨੂੰ ਦੇਣਾ, ਤੁਸੀਂ ਅਗਲੇ ਦਿਨ ਕਰ ਲਓ। ਅਗਲੇ ਦਿਨ ਫਿਰ ਕਰਨ ਦਾ ਫਾਇਦਾ ਕੋਈ ਨਹੀਂ ਸੀ, ਸੰਗਤ ਬਹੁਤ ਘੱਟ ਜਾਂਦੀ ਸੀ। ਫਿਰ ਇਹ ਇਹਨਾਂ ਦੇ ਡੈਡੀ ਜੀ, ਇਹਨਾਂ ਨੂੰ ਪਤਾ ਲੱਗਾ, ਇਹ ਨਾਲ ਪੰਜ ਇਹਨਾਂ ਸਰਬਜੀਤ ਸਿੰਘ ਆੜਤੀ ਨੇ, ਹਾਂਜੀ, ਫਤਿਹਗੜ੍ਹ ਚੂੜੀਆਂ।
ਕੀ ਨਾਂ ਇਹਨਾਂ ਦਾ? ਹਾਂਜੀ, ਹਾਂ, ਠੀਕ ਠੀਕ, ਫਤਿਹਗੜ ਚੂੜੀਆਂ।
ਤੇ ਇਹ ਇਹਨਾਂ ਡੈਡੀ ਪੰਜ ਛੇ ਸਿੰਘ ਸਾਡੇ ਕੋਲ ਉੱਥੇ ਗਏ, ਕਹਿਣ ਲੱਗੇ ਬਾਬਾ ਜੀ ਤੁਸੀਂ ਇਸ ਤਰ੍ਹਾਂ ਕਰੋ, ਆਹ ਘਰ ਤੁਹਾਡਾ ਹੀ ਆ, ਤੇ ਤੁਸੀਂ ਹਾਂਜੀ, ਤੇ ਬੜੇ ਬੜੀ ਸ਼ਰਧਾ ਦੇ ਨਾਲ ਇਹ ਸੇਵਾ ਕਰਾਉਂਦੇ ਆ ਤੇ ਆਪ ਵੀ ਨਾਲ ਕਰਦੇ ਆ।
ਬਹੁਤ ਵਧੀਆ ਗੱਲ। ਤੇ ਬਾਬਾ ਜੀ, ਤਾਂ ਆਰਤੀ ਸਾਹਿਬ ਬੜੇ ਕਰਮਾਂ ਵਾਲੇ ਹੋ ਵੀ ਜਿੱਥੇ ਲੰਗਰ ਵੀ ਪੱਕ ਰਿਹਾ ਬਾਬਾ ਬੁੱਢਾ ਸਾਹਿਬ ਦਾ ਤੇ ਸੰਗਤਾਂ ਦੇ ਚਰਨ ਵੀ ਪੈ ਰਹੇ ਆ, ਤੇ ਤੁਹਾਡੀ ਖੁਸ਼ਕਿਸਮਤੀ ਹੈ ਕੀ ਕਿਤੇ।
ਵੇਖੋ ਜੀ, ਇਹ ਤੇ ਗੁਰੂ ਗੁਰੂ ਘਰ ਦਾ ਹੀ ਆ ਸਾਰਾ ਕੁਛ, ਬੰਦੇ ਦਾ ਤੇ ਇੱਥੇ ਕੁਛ ਨਹੀਂ ਹੈਗਾ। ਜੇ ਇਹ ਸੇਵਾ ਏਡੀ ਦੂਰ ਤੋਂ ਕਰਨ ਡਏ ਆਣ ਕੇ ਤੇ ਸਾਡੇ ਸਾਨੂੰ ਕਾਹਦਾ ਇਤਰਾਜ਼ ਹੋ ਸਕਦਾ ਇੱਥੇ ਜੀ? ਇਹ ਤੇ ਗੁਰੂ ਘਰ ਦਾ ਹੀ ਆ ਸਭ ਕੁਛ।
ਹਾਂਜੀ ਪ੍ਰਧਾਨ ਜੀ।
ਹਾਂਜੀ ਭਾਈ, ਸਾਨੂੰ ਇੱਥੋਂ ਦੇ ਨਾ ਨਗਰ ਨੇ ਵੀ ਬਹੁਤ ਇਹਨਾਂ ਭਾਜੀ ਉਹਨਾਂ ਨੇ ਬਹੁਤ ਸਾਥ ਸਾਨੂੰ ਦਿੰਦੇ ਨੇ। ਤਿੰਨ ਚਾਰ ਸਾਲ ਤੋਂ ਇੱਧਰ ਲੰਗਰ ਲਾ ਰਹੇ ਆ, ਬੜਾ ਸਾਡਾ ਸਾਥ ਇਹ ਭਾਜੀ ਹੁਣੀ ਦਿੰਦੇ, ਨਗਰ ਵਾਲੇ ਵੀ ਦਿੰਦੇ ਨੇ ਬਹੁਤ ਸੇਵਾ। ਬੱਚੇ ਮੁੰਡੇ ਨਾਲ ਆਉਂਦੇ ਨੇ, ਵੱਧ ਤੋਂ ਵੱਧ ਸਾਡੇ ਨਾਲ ਸੇਵਾ ਕਰਾਉਂਦੇ ਨੇ। ਅਸੀਂ ਇਹ ਮਹਾਰਾਜ ਦਾ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਲੰਗਰਾਂ ਦੀ ਅਸੀਂ ਸਾਲ ਭਰ ਉਡੀਕਦੇ ਰਹਿੰਦੇ ਹਾਂ। ਮਹਾਰਾਜ ਦਾ ਆਉਣਾ ਦਿਨ ਤਿਉਹਾਰਾਂ ਤੇ ਅਸੀਂ ਜਿਹੜਾ ਲੰਗਰ ਇੱਥੇ ਜਾ ਕੇ ਲਾਉਣਾ, ਸਾਨੂੰ ਬਹੁਤ ਸਾਥ ਦੇ ਰਹੇ ਨੇ ਜੀ ਪਰਿਵਾਰ ਵਾਲੇ।
ਹੁਣ ਇਹ ਸਾਡੇ ਮੌਜੂਦਾ ਪ੍ਰਧਾਨ ਆ ਜੀ।
ਥੋੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਲੰਗਰ ਲਾਇਆ, ਸਾਡੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ ਜੀ। ਸਾਡੀਆਂ ਮਾਵਾਂ ਨੇ, ਭੈਣਾਂ ਨੇ, ਸਾਡੇ ਬੱਚਿਆਂ ਨੇ, ਸਾਡੇ ਭਰਾਵਾਂ ਨੇ, ਸਾਡੇ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਵਾ ਜਿਹੜਾ ਅਸੀਂ ਲੰਗਰ ਲਾਇਆ। ਤੇ ਇੱਕ ਬਾਬੇ ਬੁੱਢੇ ਸਾਹਿਬ ਦੀ ਮਿਹਰ ਸੱਚੇ ਪਾਤਸ਼ਾਹ ਦੀ, ਇਹੋ ਜਿਹਾ ਕੰਮ ਹਰ ਇੱਕ ਇਨਸਾਨ ਨੂੰ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਮੇਲਾ ਜਿਹੜਾ ਕਾਫੀ ਜਿਹੜਾ ਵਾ ਉਤਸ਼ਾਹ ਹੈ ਸੰਗਤਾਂ ਵਿੱਚ ਮੇਲੇ ਨੂੰ ਲੈ ਕੇ, ਕਾਫੀ ਜਿਹੜੀਆਂ ਸੰਗਤਾਂ ਨੇ ਇਹ ਮੇਲੇ ਵਿੱਚ ਨਤਮਸਤਕ ਹੋਣ ਲਈ ਜਾ ਰਹੀਆਂ। ਤੁਸੀਂ ਵੀ ਮੇਲੇ ਤੋਂ ਆਏ ਜੀ?
ਹਾਂਜੀ ਹਾਂਜੀ ਮੇਲੇ ਤੋਂ ਆਏ, ਬਹੁਤ ਆਨੰਦ ਆ ਰਿਹਾ ਜੀ ਉੱਥੇ, ਬਹੁਤ ਜ਼ਿਆਦਾ ਇਕੱਠ ਆ ਸੰਗਤਾਂ ਦਾ।
ਤੇ ਅੱਜ ਤੀ- ਤੀਸਰਾ ਦਿਨ ਆ ਤੇ ਤੁਸੀਂ ਲਗਾਤਾਰ ਜਾਂਦੇ ਰਹੇ ਕਿ ਅੱਜ ਹੀ ਗਏ?
ਨਹੀਂ, ਤੀਸਰਾ ਦਿਨ। ਉੱਥੇ ਆਪਣੀ ਸ਼ੋਪ ਆ, ਰੋਜ਼ ਹੀ ਜਾਈਦਾ ਤੇ ਉੱਥੋਂ ਹੋ ਕੇ ਆਈਦਾ ਜੀ ਡੇਲੀ।
ਤੇ ਸੰਗਤਾਂ ਦਾ ਹੜ੍ਹ ਹੈ?
ਹਾਂ, ਪੂਰਾ ਪੂਰਾ ਜੀ, ਪੂਰਾ ਜ਼ੋਰ ਹੈ ਸੰਗਤਾਂ ਦਾ।
ਤੇ ਲੰਗਰ ਥਾਂ ਥਾਂ?
ਲੰਗਰ ਦੀ ਤਾਂ ਜੈ ਜੈ ਹੋਈ ਪਈ ਹੈ ਜੀ ਪੂਰੀ।
ਹਰ ਥਾਂ ਹਰ ਥਾਂ ਤੋਂ ਛਕਿਆ ਕਿ ਇੱਕ ਤੇ?
ਨਹੀਂ, ਜਿੱਥੋਂ ਜੀ ਕਰਦਾ ਉੱਥੋਂ ਖਾ ਲਈਦਾ। ਹੁਣ ਕੋਲਡ ਡਰਿੰਕ ਪੀਣੇ ਆ ਮਜ਼ੇ ਨਾਲ, ਕੋਈ ਗੱਲਬਾਤ ਹੀ ਨਹੀਂ। ਬੜੇ ਠੰਡਿਆਂ ਦੇ ਲੰਗਰ ਲੱਗੇ ਨੇ।
ਠੀਕ ਹੈ।
ਹਾਂਜੀ।
ਪਿੰਡ ਬੱਦੋਵਾਲ ਖੁਰਦ ਵੱਲੋਂ ਵੀ ਅਹ, ਸ਼ਰਾਧਾਂ ਦੀ ਚੌਥ ਮੇਲੇ ਤੇ ਤੁਹਾਡੇ ਵੱਲੋਂ ਲਗਾਤਾਰ ਤਿੰਨ ਦਿਨ ਹੋਏ ਲੰਗਰ ਚੱਲ ਰਿਹਾ, ਕਿਸ ਤਰ੍ਹਾਂ ਸਾਰਾ ਪ੍ਰਬੰਧ ਕੀਤਾ ਗਿਆ, ਕਿਸ ਤਰ੍ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੱਦੋਵਾਲ ਦੀ ਸਾਰੀ ਸੰਗਤ ਨੇ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਾ ਜੀ ਦੇ ਸਾਲਾਨਾ ਜੋੜ ਮੇਲੇ ਤੇ ਤਿੰਨ ਦਿਨ ਲੰਗਰ ਦੀ ਸੇਵਾ ਕੀਤੀ ਹੈ। ਬੜੀ ਕਿਰਪਾ ਹੈ ਬਾਬੇ ਬੁੱਢੇ ਸਾਹਿਬ ਦੀ, ਜੋ ਕਿ ਸੇਵਾ ਚੱਲ ਰਹੀ ਹੈ, ਅਜੇ ਵੀ ਚੱਲ ਰਹੀ ਹੈ, ਸ਼ਾਮਾਂ ਤੱਕ ਚੱਲਣੀ ਹੈ। ਤੇ ਇਸੇ ਤਰ੍ਹਾਂ ਸੇਵਾ ਅੱਗੇ ਬਾਬਾ ਬੁੱਢਾ ਸਾਹਿਬ ਲੈਂਦੇ ਰਹਿਣ ਤੇ ਕਿਰਪਾ ਕਰਦੇ ਰਹਿਣ। ਬੜੀ ਮਿਹਰਬਾਨੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਨੂੰ ਜੀ ਆਇਆਂ ਨੂੰ। ਬਾਬਾ ਬੁੱਢਾ ਸਾਹਿਬ ਜੀ ਜੋ ਸਾਲਾਨਾ ਜੋੜ ਮੇਲਾ ਆਪਾਂ ਸਰਾਧਾਂ ਦੀ ਜੋਤ ਮਨਾਉਂਦੇ ਆ, ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਨਾਲ ਸਾਰੇ ਰਲ ਮਿਲ ਕੇ ਬੜੀ ਧੂਮ-ਧਾਮ ਨਾਲ ਮਨਾ ਰਹੇ ਆ। ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਜੀ ਆਇਆਂ ਨੂੰ। ਪਰਸੋਂ ਚੌਥੇ ਰੋਜ਼ ਤੋਂ ਸਾਡੇ ਪਿੰਡ 'ਚ ਲੰਗਰ ਚੱਲ ਰਹੇ ਨੇ, ਜਲੇਬ।
ਇਹ ਕਿਹੜਾ ਪਿੰਡ ਜੀ?
ਇਹ ਪਿੰਡ ਆਪਣਾ ਫੱਤੇ ਵਾਲੀ ਨਗਰ ਆ ਜੀ, ਬੱਦੋਵਾਲ ਤੋਂ ਅੱਗੇ ਰਮਦਾਸ ਰੋਡ ਦੇ ਉੱਤੇ। ਬਹੁਤ ਹੀ ਅਪਾਰ ਕਿਰਪਾ ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਰਹੀ ਆ। ਸਾਰੀਆਂ ਸੰਗਤਾਂ ਬਹੁਤ ਸੋਹਣੀ ਸੇਵਾ ਕਰ ਰਹੀਆਂ ਨੇ। ਸਾਰੀਆਂ ਨੂੰ ਜੀ ਆਇਆਂ ਨੂੰ, ਆਓ ਲੰਗਰ ਪਾਣੀ ਛਕ ਕੇ ਜਾਓ ਜੀ, ਮਹਾਰਾਜ ਸਾਹਿਬ ਦੇ ਲੰਗਰਾਂ 'ਚ ਹਾਜ਼ਰੀਆਂ ਲਵਾ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਪਿੰਡ ਬੋਹੜਵਾਲਾ, ਜਿਹਦੇ ਵੱਲੋਂ ਹਰ ਸਾਲ ਸਾਲਾਨਾ ਜੋੜ ਮੇਲਾ ਧੰਨ ਧੰਨ ਬ੍ਰਹਮ ਗਿਆਨੀ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ ਦਾ ਚੌਥਾ ਦਿਹਾੜੇ ਮਨਾਏ ਜਾਂਦੇ ਹਨ। ਪਿਛਲੇ ਚਾਰ ਦਿਨਾਂ ਤੋਂ ਅੱਜ ਚੌਥਾ ਦਿਨ ਹੈ, ਸਾਡੇ ਪਿੰਡ ਵੱਲੋਂ ਲੰਗਰ ਦੀ ਸੇਵਾਵਾਂ ਚੱਲ ਰਹੀਆਂ ਨੇ। ਹਰ ਇੱਕ ਨੌਜਵਾਨ, ਹਰ ਇੱਕ ਬੀਬੀ ਆਪਣੇ ਵੱਲੋਂ ਪੂਰਾ ਯੋਗਦਾਨ ਸੇਵਾ ਦੇ ਵਿੱਚ ਪਾ ਕੇ ਇਸ ਲੰਗਰ ਦੇ ਕਉ ਕਮਾਈ ਦੇ ਵਿੱਚ ਵਾਧਾ ਪਾ ਰਹੇ ਹਨ। ਤੇ ਇਸ ਜੋੜ ਮੇਲੇ ਦੇ ਵਿੱਚ ਸੰਗਤਾਂ ਦਾ ਅਸੀਂ ਜਿਸ ਤਰ੍ਹਾਂ ਰੁਝਾਨ ਵੇਖ ਰਹੇ ਹਾਂ, ਬਹੁਤ ਜ਼ਿਆਦਾ ਰੁਝਾਨ ਸੰਗਤਾਂ ਦਾ ਸੰਗਤ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਵੱਲ ਜਾ ਰਹੇ ਹਨ। ਤੇ ਵਾਹਿਗੁਰੂ ਇਦਾਂ ਹੀ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਗਤਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ, ਵੱਧ ਤੋਂ ਵੱਧ ਸੇਵਾਵਾਂ ਤੇ ਗੁਰੂ ਘਰ ਨਾਲ ਜੁੜਨ ਦੀ ਕਿਰਪਾਲਤਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬ- ਬਾਬਾ ਬੁੱਢਾ ਸਾਹਿਬ ਦਾ ਜਿਹੜਾ ਸਾਲਾਨਾ ਜੋੜ ਮੇਲਾ ਲੱਗਦਾ, ਕਿਸ ਤਰ੍ਹਾਂ ਤੁਹਾਡੇ ਪਿੰਡ ਵੱਲੋਂ ਸ- ਸੰਗਤਾਂ ਮਨਾ ਰਹੀਆਂ?
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਡੇ ਇਲਾਕੇ ਦੇ ਵਿੱਚ ਬਾਬਾ ਬੁੱਢਾ ਜੀ ਦਾ ਸਾਲਾਨਾ ਜੋੜ ਮੇਲਾ ਲੱਗਦਾ, ਪਹਿਲਾਂ ਤਾਂ ਸਾਡੇ ਭਾਗ ਚੰਗੇ ਨੇ ਕਿ ਸਾਹੀ ਇਸ ਇਲਾਕੇ ਦੇ ਜੰਮਪਲ ਆ। ਇਹ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਾਡੇ ਤਿੰਨ ਨਗਰ ਮੱਧੂ ਛਾਂਗਾ, ਤਲਵੰਡੀ ਭੰਗਵਾ ਤੇ ਕੋਟ ਮੁਗਲ ਹਰ ਸਾਲ ਹੀ ਚੜ੍ਹਦੀ ਕਲਾ ਦੇ ਨਾਲ।
ਇਹ ਇਹ ਤਿੰਨਾਂ ਪਿੰਡਾਂ ਦਾ ਸਹਿਯੋਗ ਹੈ?
ਤਿੰਨਾਂ ਪਿੰਡਾਂ ਦਾ ਸਹਿਯੋਗ ਆ, ਬੜੀ ਚੜ੍ਹਦੀ ਕਲਾ।
ਤਿੰਨਾਂ ਪਿੰਡਾਂ ਦੀਆਂ ਸੰਗਤਾਂ ਜਿਹੜੀਆਂ ਇਹ ਰਲ ਕੇ ਕਰਦੀਆਂ?
ਹਾਂਜੀ ਹਾਂਜੀ, ਤਿੰਨਾਂ ਪਿੰਡਾਂ ਦੀਆਂ ਜਿਹੜੀਆਂ ਸੰਗਤਾਂ ਨੇ ਇਹ ਰਲ ਕੇ ਬੜੇ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਉਗਰਾਹੀ ਦੇ ਕੇ, ਨਾਲ ਸਾਥ ਦੇ ਕੇ ਤੇ ਨੌਜਵਾਨ ਵੀਰਾਂ ਵੱਲੋਂ ਹਰ ਸਾਲ ਇਹ ਮਨਾਇਆ ਜਾਂਦਾ।
ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸੀ ਜਿਹੜੇ ਤਿੰਨ ਦਿਨ ਹੋ ਗਏ ਲਗਾਤਾਰ ਤੁਹਾਡੇ ਵੱਲੋਂ?
ਸਾਡੇ ਲਗਭਗ ਅੱਜ ਤੀਜਾ ਦਿਨ ਆ ਤੇ ਸਾਡੇ ਕੋਲ ਅਜੇ ਵੀ ਜਿਹੜਾ ਫੰਡ ਆ ਕਾਫੀ ਆ, ਸਾਡੇ ਕੋਲ ਉਗਰਾਹੀ ਕਾਫੀ ਵਧੀ ਪਈ ਆ। ਉਹ ਸਾਰੀ ਜਦੋਂ ਅਸੀਂ ਇੱਥੇ ਜਿਹੜੀਆਂ ਸੰਗਤਾਂ ਆ ਰਹੀਆਂ ਨੇ ਉਹਨਾਂ ਦੀ ਸੇਵਾ ਵਿੱਚ ਸ਼ਰਦਾਈ ਦਾ ਅਸੀਂ ਲੰਗਰ ਚਲਾ ਰਹੇ ਆ ਪਰਸੋਂ ਤੋਂ, ਲਗਭਗ ਅੱਜ ਤੀਜਾ ਦਿਨ ਆ ਤੇ ਸਾਰਿਆਂ ਦਾ ਬੜਾ ਸਹਿਯੋਗ ਆ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਆਇਆਂ ਦਾ। ਬਾਕੀ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਨੂੰ ਸਮਰਪਿਤ ਹੈ ਸਭ ਕੁਝ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਜੀ ਤਿੰਨਾਂ ਨਗਰਾਂ ਦੀ ਸੰਗਤਾਂ ਦਾ, ਜਿਨ੍ਹਾਂ ਸੰਗਤਾਂ ਵੱਲੋਂ ਬ- ਬੜੀਆਂ ਉੱਚੀਆਂ ਉਗਰਾਹੀਆਂ ਦੇ ਕੇ ਇਹ ਲੰਗਰ ਜਿਹੜੇ ਚਲਾਉਂਦੇ ਨੇ, ਤੇ ਗੁਰੂ ਪਾਤਸ਼ਾਹ ਜੀ ਬਾਬਾ ਬੁੱਢਾ ਸਾਹਿਬ ਜੀ ਕਿਰਪਾ ਕਰਨ, ਇਹਨਾਂ ਨਗਰਾਂ ਤੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਸੇਵਾ ਕਰਨ ਦੇ ਬਲ ਬੁੱਧ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਈ ਦੇ ਲੰਗਰ ਦੀ ਅੱਠ ਨੌਂ ਸਾਲ ਹੋ ਗਏ ਆ ਬੱਦੋਵਾਲ ਕਲਾਂ ਵੱਲੋਂ, ਤੇ ਸੰਗਤ ਸਾਰੇ ਪਿੰਡ ਦੀ ਰਲ ਮਿਲ ਕੇ ਸੇਵਾ ਕਰਦੀ ਆ ਤੇ ਬਾਬੇ ਬੁੱਢੇ ਸਾਹਿਬ ਜੀ ਦੀ ਬੜੀ ਕਿਰਪਾ ਆ ਤੇ ਹਰ ਸਾਲ ਸਰਦਾਈਆਂ ਦੇ ਲੰਗਰ ਲਾਏ ਜਾਂਦੇ ਆ।
ਕਿੰਨੇ ਦਿਨ ਹੋ ਗਿਆ ਜੀ?
ਅੱਜ ਤੀਜਾ ਦਿਨ ਹੈ ਜੀ। ਹਰ ਵਾਰੀ ਨਹੀਂ, ਇਹ ਸਾਡਾ ਸਰਦਾਈ ਦਾ ਹੀ ਹੈ ਜੀ।
ਵੱਖ-ਵੱਖ ਪ੍ਰਕਾਰ ਦੇ ਚੱਲਣ ਡਏ ਆ?
ਸਾਡਾ ਹਰ ਵਾਰੀ ਸਰਦਾਈ ਦਾ ਲੰਗਰ ਹੀ ਹੁੰਦਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਬੁੱਢਾ ਸਾਹਿਬ ਦੀ ਸ਼ਰਾਧਾਂ ਚੌਥ ਚੱਲ ਰਹੀ ਹੈ ਜੀ। ਪਿਛਲੇ ਤਿੰਨ ਦਿਨ ਤੋਂ ਲਗਾਤਾਰ ਲੰਗਰ ਦੀ ਜਿਹੜੀ ਸੇਵਾ ਉਹ ਬੜੇ ਹੀ ਸੇਵਾਦਾਰ ਸ਼ਰਧਾ ਦੇ ਭਾਵਨਾ ਨਾਲ ਇੱਥੇ ਨਿਭਾ ਰਹੇ ਨੇ ਔਰ ਸੰਗਤਾਂ, ਬਹੁਤ ਸੰਗਤਾਂ ਜਿਹੜੀਆਂ ਨੇ ਉਹ ਬਾਬਾ ਜੀ ਨਤਮਸਤਕ ਹੋਣ ਆ ਰਹੀਆਂ ਨੇ, ਤੇ ਜੋ ਕਿ ਸੰਗਤਾਂ ਦੇ ਜੋ ਵੀ ਉਤਸ਼ਾਹ ਵਾ ਬਹੁਤ, ਬਾਬਾ ਜੀ ਦੀ ਜਿਹੜੀ ਸ਼ਰਧਾ ਵਾ ਉਹ ਬਹੁਤ ਜ਼ਿਆਦਾ ਵੇਖਣ ਨੂੰ ਮਿਲ ਰਹੀ ਆ। ਉਹ ਪਿਛਲੇ ਸਾਲ ਨਾਲੋਂ ਵੱਧ ਚੜ੍ਹ ਕੇ ਜਿਹੜੀਆਂ ਸੰਗਤਾਂ ਨੇ ਉਹ ਇਸ ਮੇਲੇ ਦੇ ਵਿੱਚ ਜਿਹੜੀਆਂ ਨੇ ਉਹ ਹਾਜ਼ਰੀ ਭਰ ਰਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੌਥ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਬਾਬਾ ਬੁੱਢਾ ਸਾਹਿਬ ਜੀ ਦਾ ਬਹੁਤ ਹੀ ਹੁੰਮ ਹੁਮਾ ਕੇ ਸ਼ਰਧਾ ਨਾਲ ਸੰਗਤਾਂ ਪਹੁੰਚ ਰਹੀਆਂ ਜੀ ਤੇ ਬਹੁਤ ਹੀ ਆਨੰਦਮਈ, ਬਹੁਤ ਹੀ ਆਨੰਦ ਆ ਰਿਹਾ ਜੀ ਕਿ ਇਸ ਚੀਜ਼ ਦਾ ਜਿਹੜਾ ਸਾਲ ਭਰ ਸੰਗਤਾਂ ਉਡੀਕਦੀਆਂ ਰਹਿੰਦੀਆਂ ਜੀ। ਤੇ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤੇ ਮੈਂ ਤੁਹਾਡਾ ਪੰਜਾਬ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਤੁਸੀਂ ਹਰ ਲੰਗਰ ਨੂੰ ਜਾ ਕੇ ਲਾਈਵ ਲੋਕੇਸ਼ਨ ਲੈ ਕੇ ਬਾਬਾ ਜੀ ਦਾ ਜਸ ਗਾ ਰਹੇ ਹੋ। ਮੈਂ ਲਖਵਿੰਦਰ ਸਿੰਘ ਕਾਹਲੋਂ, ਪਿੰਡ ਬੱਦੋਵਾਲ ਕਲਾਂ ਤੋਂ। ਇਹ ਜਿਹੜੇ ਬੱਦੋਵਾਲ ਕਲਾਂ ਦੇ ਡੇਰੇ ਆ ਸਾਰੇ ਇੱਥੇ ਦੇ ਪੱਚੀ ਤੀਹ ਘਰ ਆ, ਇਹ ਸਾਰੇ ਰਲ ਕੇ ਹਰ ਸਾਲ ਦੀ ਤਰ੍ਹਾਂ ਤਿੰਨੇ ਦਿਨ ਲੰਗਰ ਚਲਾਉਂਦੇ ਰਹੇ ਆ ਜਲੇਬਾਂ ਦਾ, ਹਰ ਇੱਕ ਚੀਜ਼ ਦਾ, ਤੇ ਆਉਂਦੀ ਜਾਂਦੀ ਸੰਗਤ ਦਾ ਲੰਗਰ ਛਕਾ ਕੇ ਧੰਨਵਾਦ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੱਦੋਵਾਲ ਛੋਟਾ, ਬੱਦੋਵਾਲ ਕਲਾਂ ਤੇ ਬੱਦੋਵਾਲ ਖੁਰਦ, ਦੋਵੇਂ ਪਿੰਡਾਂ ਦੇ ਸਹਿਯੋਗ ਨਾਲ ਬਹੁਤ ਸੋਹਣਾ ਮਹਾਰਾਜ ਦੀ ਕਿਰਪਾ ਨਾਲ ਲੰਗਰ ਦਾ ਕੰਮ ਚੱਲ ਰਿਹਾ ਜੀ। ਕਿਸੇ ਚੀਜ਼ ਦੀ ਤੋੜ ਨਹੀਂ, ਮਹਾਰਾਜ ਦੀ ਕਿਰਪਾ ਜੀ, ਬਾਬੇ ਬੁੱਢੇ ਸਾਹਿਬ ਦੀ ਕਿਰਪਾ, ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਕਿਰਪਾ ਰੱਖੇ, ਆਉਂਦੇ ਸਾਲ ਨੂੰ ਇਹਦੋਂ ਵੱਧ ਤੋਂ ਵੱਧ ਲੰਗਰ ਦੀ ਸੇਵਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਿਵਾਸੀ ਪਿੰਡ ਬੋਹੜ ਵਾਲਾ ਜੀ, ਉਹ ਵੀ ਬੋਹੜ ਵਾਲੇ ਦਾ ਲੰਗਰ ਚੱਲਣ ਦਿਆ ਵਾ, ਇਹ ਵੀ ਬੋਹੜ ਵਾਲੇ ਦਾ ਲੰਗਰ ਚੱਲਣ ਦਿਆ। ਬੜੇ ਦੋਵਾਂ ਦੇ ਜੋਰਾਂ ਸ਼ੋਰਾਂ ਨਾਲ ਚੱਲਣ ਦਿਆ। ਬਾਬੇ ਬੁੱਢੇ ਸਾਹਿਬ ਦੀ ਸ਼ਰਾਧਾ ਦੀ ਚੌਥ ਦੇ ਲੰਗਰ ਚੱਲਣ ਦਿਆ ਆ ਜੀ। ਉਹ ਬਾਬਾ ਬੁੱਢਾ ਸਾਹਿਬ ਆਪ ਹੀ ਸੇਵਾ ਲੈਂਦੇ ਆ ਸੰਗਤ ਕੋਲੋਂ, ਪਿੰਡ ਨਿਵਾਸੀ ਪਿੰਡ ਬੋਹੜ ਵਾਲੇ ਕੋਲੋਂ। ਸਾਰੀ ਬੜੀ ਕਿਰਪਾ ਮਾਲਕ ਦੀ, ਸਾਰੀ ਨਗਰ ਖੇੜੇ ਦੇ ਬੜੇ ਜੋਰਾਂ ਨਾਲ ਲੰਗਰ ਚੱਲਣ ਦੇ ਬਾਬੇ ਬੁੱਢੇ ਸਾਹਿਬ ਦੇ, ਸਾਰੇ ਰਮਦਾਸ ਤੱਕ ਬੜੇ ਲੰਗਰ ਜੋਰਾਂ 'ਚ ਚੱਲਣ ਦੇ। ਵਾਹਿਗੁਰੂ ਜੀ। ਹਾਂਜੀ, ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸਾਡਾ ਪਿੰਡ ਹਕੀਮ ਬੇਗ ਹੈ। ਸ੍ਰੀ ਗੁਰੂ ਬਾਬਾ ਬੁੱਢਾ ਸਾਹਿਬ ਜੀ ਦੇ ਚੌਥੇ ਦੇ ਦਿਹਾੜੇ ਦੇ ਵਿੱਚ ਅੱਜ ਇੱਥੇ ਤੀਜਾ ਦਿਨ ਹੈ, ਲੰਗਰ ਚੱਲਦਾ ਪਿਆ ਹੈ। ਸਾਰੇ ਪਿੰਡ ਦੀ ਸਹਿਯੋਗਤਾ ਦੇ ਨਾਲ ਇਹ ਲੰਗਰ ਚੱਲਦਾ ਹੋਇਆ ਹੈ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਿਆ ਜਾ ਸਕਦਾ ਹੈ।
ਵੱਲੋਂ ਕੋਲਡ ਡਰਿੰਕ ਵਰਤਾਈ ਜਾ ਰਹੀ ਸੰਗਤਾਂ ਲਈ ਤੇ ਲਗਾਤਾਰ ਤਿੰਨ ਤਿੰਨ ਦਿਨ ਹੋ ਗਏ ਆ ਮੇਲਾ ਚੱਲਦਿਆਂ ਨੂੰ।
ਹਾਂਜੀ ਹਾਂਜੀ, ਤਿੰਨ ਦਿਨ ਹੋ ਗਏ ਜੀ ਲਗਾਤਾਰ ਚੱਲਦਿਆਂ ਨੂੰ। ਸੇਵਾ ਕਰ ਰਹੀਆਂ ਨੇ ਸੰਗਤਾਂ ਆਪਣੇ ਆਪਣੀ ਸ਼ਰਧਾ ਨਾਲ, ਸਾਰੇ ਸਾਰੇ ਡਏ ਨੇ ਵਰਤਾਉਣ। ਹਾਂਜੀ।
ਕਿਸ ਤਰ੍ਹਾਂ ਦਾ ਭਾਵਨਾ ਲੱਗ ਰਹੀ ਹੈ?
ਭਾਵਨਾ ਤੇ ਇਹੀ ਹੈ ਜੀ, ਮਹਾਰਾਜ ਕਿਰਪਾ ਕਰਨਗੇ, ਆਪਣੀ ਆਪਣੀ ਸ- ਸ਼ਰਧਾ ਨਾਲ ਦੇ ਆ ਸਾਰੇ ਸੇਵਾ ਕਰਨ। ਕਿਸੇ ਨੇ ਕੁਛ ਲਾਇਆ, ਕਿਸੇ ਨੇ ਕੁਛ ਲਾਇਆ ਜੀ, ਸਾਰੇ ਸੰਗਤਾਂ ਦੀ ਸੇਵਾ ਕਰਦੇ ਨੇ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ।
ਕਿੰਨਾ ਕੁ ਆਨੰਦ ਆ ਰਿਹਾ?
ਬਹੁਤ ਆਨੰਦ ਆ ਰਿਹਾ ਜੀ।
ਮਨ ਨੂੰ ਸ਼ਾਂਤੀ?
ਪੂਰੀ ਸ਼ਾਂਤੀ ਹੈ।